ਹਾਈ ਤਕਨੀਕ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਨੌਜਵਾਨਾਂ ਨੂੰ ਕਿਸ ਰਾਹ ਤੇ ਲੈ ਕੇ ਜਾ ਰਹੀ ਹੈ, ਉਸ ਦੀ ਉਦਾਹਰਣ ਮਿਲੀ ਹੈ Batala 'ਚ। Batala ਪੁਲਿਸ ਨੇ ਦੋ ਅਜਿਹੇ ਨੌਜਵਾਨਾਂ ਨੂੰ ਕਾਬੂ ਕੀਤਾ ਹੈ ਜਿਹੜੇ ਅਸਲਾ ਬਣਾਉਣ ਦੀ ਫੈਕਟਰੀ ਚਲਾ ਰਹੇ ਸਨ। Batala ਪੁਲਿਸ ਨੇ ਇਹਨਾਂ ਨੌਜਵਾਨਾਂ ਤੋਂ 5 ਪਿਸਤੌਲ, ਇੱਕ ਟੈਲੀਸਕੋਪਿੰਗ ਏਅਰ ਗਨ ਵੀ ਬਰਾਮਦ ਕੀਤੀ ਹੈ, ਜਿਹੜੀ ਉਹਨਾਂ ਨੇ ਖੁਦ ਤਿਆਰ ਕੀਤੀ ਸੀ। ਇਸ ਤੋਂ ਇਲਾਵਾ ਵੱਡੀ ਗਿਣਤੀ 'ਚ ਪੁਲਿਸ ਨੇ ਹੋਰ ਹਥਿਆਰ ਵੀ ਬਰਾਮਦ ਕੀਤੇ ਨੇ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁੱਛਗਿੱਛ ਦੌਰਾਨ ਆਰੋਪੀਆਂ ਨੇ ਖੁਲਾਸਾ ਕੀਤਾ ਹੈ ਕਿ ਹਥਿਆਰ ਬਣਾਉਣ ਦੀ ਇਹ ਤਕਨੀਕ ਉਹਨਾਂ ਨੇ Youtube ਤੋਂ ਸਿੱਖੀ ਸੀ ਅਤੇ ਉਸੇ ਤਕਨੀਕ ਨਾਲ 5 ਪਿਸਤੌਲਾਂ ਅਤੇ ਹੋਰ ਕਈ ਹਥਿਆਰ ਬਣਾਏ ਸਨ, ਪਰ ਉਹਨਾਂ ਦੀ ਮਨਸ਼ਾ ਕੁਝ ਗਲਤ ਨਹੀਂ ਸੀ।
ਕੱਲ ਲੋਕਲ Batala ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਰਾਜਨ ਸ਼ਰਮਾ ਨਾਂ ਦਾ ਤੇ ਇੱਕ ਪ੍ਰਿਤਪਾਲ ਨਾਂ ਦਾ ਦੋ ਲੜਕੇ ਨੇ ਜਿਹੜੇ ਵੈਪਨ ਬਣਾ ਰਹੇ ਨੇ। ਬੜੀ ਸਪੈਸੀਫਿਕ ਇਨਫੋਰਮੇਸ਼ਨ ਸੀ, ਜਿਸ 'ਤੇ ਕੇਸ ਰਜਿਸਟਰ ਕਰਕੇ ਉਹਦੇ ਤੇ ਰੇਡ ਕੀਤੇ ਗਏ। ਜਿਹੜੇ ਦੋਵੇਂ ਮੁਲਜ਼ਮ ਜਿਹੜੇ ਨੇ ਫੜੇ ਗਏ ਨੇ, ਦੋਨਾਂ ਕੋਲੋਂ ਤਕਰੀਬਨ 5 ਪਿਸਟਲ ਰਿਕਵਰ ਹੋਏ ਨੇ। 12 ਬੋਰ ਦੇ, 32 ਬੋਰ ਦੇ ਲਾਈਵ ਕੈਟਰੇਜ ਰਿਕਵਰ ਹੋਏ ਨੇ, ਜਿਨ੍ਹਾਂ ਦੋਨਾਂ ਨੂੰ ਇਸ ਕੇਸ 'ਚ ਅਰੈਸਟ ਕੀਤਾ ਗਿਆ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊ। ਇਹਨਾਂ ਨੇ ਜਿਹੜੀ ਇਹ ਟੈਕਨੋਲੋਜੀ ਦੀ ਗੱਲ ਕਰੀਏ ਵੀ ਕਿੱਥੋਂ ਲਏ ਨੇ, ਕਿਵੇਂ ਸਿੱਖਿਆ, ਇਹ ਜੋ ਇਹਨਾਂ ਦੀ ਪੁੱਛਗਿੱਛ ਆਇਆ ਵੀ YouTube ਤੇ ਇਹਨਾਂ ਦੇਖਿਆ ਸੀ ਵੀ ਉਹਦੇ ਬਣਾਉਣ ਦਾ ਕੀ ਤਰੀਕਾ ਹੈ, ਉਹਦੇ ਤੋਂ ਸ਼ੁਰੂ ਕਰਕੇ ਇਹਨਾਂ ਬਣਾਉਣਾ ਸ਼ੁਰੂ ਕਰ ਦਿੱਤਾ। ਉਹਦੀ ਜਿਹੜਾ ਪ੍ਰਿਤਪਾਲ ਹੈ, ਉਹਦੀ ਬੀਕੋ ਕੰਪਲੈਕਸ ਦੇ ਲਾਗੇ ਉਹਦੀ ਫੈਕਟਰੀ ਹੈ। ਕੁਛ ਜਿਹੜਾ ਉਹਦੀਆਂ ਉੱਥੇ ਡਰਿਲਿੰਗ ਮਸ਼ੀਨ ਨੇ, ਵੱਡੇ ਖਰਾਦ ਦੇ ਕੰਮ ਹੈ, ਉੱਥੇ ਇਹਦੀ ਮੋਲਡਿੰਗ ਜਾਂ ਉਹਦੀ ਸ਼ੇਕ ਵਗੈਰਾ ਉੱਥੇ ਕਰਦੇ ਰਹੇ ਨੇ। ਜਿਹੜਾ ਬਾਕੀ ਬਰੀਕੀ ਦਾ ਕੰਮ ਸੀ, ਉਹ ਰਾਜਨ ਸ਼ਰਮਾ ਦੀ ਸ਼ੌਪ 'ਚ ਕਰਦੇ ਰਹੇ ਨੇ। ਜਿਹੜੀ ਉਹ ਲੈਪਟਾਪ ਟੈਕਨੀਸ਼ੀਅਨ ਹੈ, ਲੈਪਟਾਪ ਠੀਕ ਕਰਦਾ, ਉੱਥੇ ਉਹਨੇ ਇੱਕ ਤਰ੍ਹਾਂ ਦੀ ਡਰਿਲ ਦਾ ਸਟੈਂਡ ਬਣਾ ਕੇ ਇੱਕ ਮਸ਼ੀਨ ਤਿਆਰ ਕੀਤੀ ਸੀ, ਜਿਹਦੇ ਨਾਲ ਸਾਰੀ ਕਟਾਈ ਕਰਕੇ ਤੇ ਪਾਲਿਸ਼ ਕਰਦਾ ਰਿਹਾ। ਪੁਲਿਸ ਨੂੰ ਇਨਫੋਰਮੇਸ਼ਨ ਸੋਰਸਿਸ ਤੋਂ ਮਿਲੀ, ਜਿਹਦੇ 'ਤੇ ਪਹਿਲਾਂ ਕੇਸ ਰਜਿਸਟਰ ਕੀਤਾ ਗਿਆ, ਫਿਰ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਪੁਲਿਸ ਮੁਤਾਬਕ ਦੋਨੋਂ ਹੀ ਦੋਸ਼ੀ ਨੌਜਵਾਨ Batala ਦੇ ਰਹਿਣ ਵਾਲੇ ਨੇ। ਰਾਜਨ ਸ਼ਰਮਾ ਕੰਪਿਊਟਰ ਇੰਜੀਨੀਅਰ ਹੈ ਅਤੇ ਕੰਪਿਊਟਰ ਦੀ ਦੁਕਾਨ ਕਰਦਾ ਹੈ, ਜਦਕਿ ਦੂਸਰਾ ਨੌਜਵਾਨ ਪ੍ਰਿਤਪਾਲ ਸਿੰਘ ਹਾਰਡਵੇਅਰ ਦਾ ਸਮਾਨ ਬਣਾਉਣ ਵਾਲੀ ਫੈਕਟਰੀ ਚਲਾਉਂਦਾ ਹੈ। ਪੁਲਿਸ ਨੇ ਦੋਨਾਂ ਤੇ ਅਸਲਾ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਅਤੇ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਇੱਕ ਵਾਰੀ YouTube ਤੋਂ ਵੇਖ ਕੇ ਤੇ ਬਣਾਉਣ ਦੀ ਕੋਸ਼ਿਸ਼ ਕੀਤੀ, ਬਸ ਉਹ ਗਲਤੀ ਹੋਈ ਆਪਣੇ ਕੋਲ।
ਕਿੰਨੇ ਬਣਾਏ?
ਆ ਦੋ ਤਿੰਨ ਸੀਗੇ ਮੇਰੇ ਕੋਲ।
ਕਾਹਦੇ ਲਈ ਬਣਾਏ?
ਕੋਈ ਪਰਪਸ ਨਹੀਂ ਸੀ ਗਲਤ ਮੇਰਾ, ਕੋਈ ਇੰਟੈਂਸ਼ਨ ਗਲਤ ਨਹੀਂ ਸੀਗੀ, ਬਸ ਇੱਕ ਜਸਟ ਇੱਕ ਟਰਾਈ ਕੀਤੀ ਚੀਜ਼ ਔਰ ਮੇਰੇ ਕੋਲ ਬਣੀ ਆ। ਮੈਂ ਉਹਦਾ ਕੋਈ ਮਿਸਯੂਜ਼ ਨਹੀਂ ਕੀਤਾ, ਨਾ ਮੈਂ ਕਿਸੇ ਕ੍ਰਿਮੀਨਲ ਐਕਟੀਵਿਟੀ ਨਾਲ ਲਿੰਕ ਹੈਗਾ। ਸਰ, ਮੈਂ Laptop engineer ਆ।
Batala ਤੋਂ ਨਵੀਨ ਲੁਥਰਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।